ਹੱਕੀ ਤੇ ਵਾਜਬ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਪਏ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਰੋਜ਼ ਦੀ ਤਰ੍ਹਾਂ ਇਸ ਸਟੇਜ ਦੇ ਉੱਤੋਂ ਸਾਡੀਆਂ ਦੁੱਖਾਂ, ਤਕਲੀਫਾਂ ਦੀਆਂ ਕਹਾਣੀਆਂ, ਸਾਡੇ ਖੇਤੀਬਾੜੀ ਸੈਕਟਰ ਨੂੰ ਜਿਸ ਤਰ੍ਹਾਂ ਚਾਰੇ ਪਾਸਿਓਂ ਅਟੈਕ ਹੋ ਰਿਹਾ, ਉਸ ਤੋਂ ਬਚਾਉਣ ਲਈ ਇਹਦਾ ਰਾਹ ਤਲਾਸ਼ਣ ਦੀਆਂ ਵਿਉਂਤਾਂ, ਯੋਜਨਾਵਾਂ, ਸਾਡੇ ਪਬਲਿਕ ਸੈਕਟਰ ਨੂੰ ਬਚਾਉਣ ਲਈ ਕਿੱਡੀ ਵੱਡੀ ਸਾਨੂੰ ਜਦੋਜਹਿਦ ਕਰਨੀ ਪੈਣੀ ਹੈ, ਇਹ ਸਾਰੀਆਂ ਗੱਲਾਂ ਬਾਤਾਂ ਸਾਡੀ ਇਸ ਸਟੇਜ ਤੋਂ ਸਾਂਝੀਆਂ ਹੁੰਦੀਆਂ। ਇਹ ਸਾਂਝੀਆਂ ਗੱਲਾਂ ਬਾਤਾਂ ਕਰਨੀਆਂ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤ ਕਿਉਂ ਪਈ ਹੋਈ ਹੈ? ਤੁਸੀਂ ਸਾਰੇ ਉਹ ਕਿਰਤੀ ਲੋਕ ਹੋ ਜਿਨ੍ਹਾਂ ਦੇ ਆਪਣੇ ਘਰਾਂ ਦੇ ਅੰਦਰ ਬਹੁਤ ਸਾਰੇ ਕੰਮਕਾਰ, ਬਹੁਤ ਸਾਰੇ ਰੁਝੇਵੇਂ ਛੱਡ ਕੇ ਦੇਸ਼ ਦੀ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਵਸਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਸੌਂ ਰਹੇ ਹੋ। ਤੁਸੀਂ ਉਹ ਲੋਕ ਹੋ ਜਿਹੜੇ ਚੇਤਨ ਦਿਮਾਗ ਤੇ ਪੁਰਾਣੇ ਇਤਿਹਾਸ ਨੂੰ ਦਿਮਾਗਾਂ ਦੇ ਅੰਦਰ ਬਿਠਾ ਕੇ ਆਪਣੀ ਜ਼ਿੰਦਗੀ ਦੀਆਂ ਲੋੜਾਂ ਵੀ ਪੂਰੀਆਂ ਕਰਦੇ ਹੋ, ਪਰਿਵਾਰ ਵੀ ਪਾਲ ਰਹੇ ਹੋ, ਪਰ ਆਪਣੇ ਦੇਸ਼ ਨੂੰ ਆਪਣੇ ਘਰ ਦੀ ਤਰ੍ਹਾਂ ਮੰਨ ਕੇ ਆਪਦੇ ਖੇਤੀਬਾੜੀ ਸੈਕਟਰ ਨੂੰ ਬਚਾਉਣ ਖਾਤਰ, ਪਬਲਿਕ ਸੈਕਟਰ ਨੂੰ ਬਚਾਉਣ ਖਾਤਰ ਆਉਂਦੀਆਂ ਪੀੜ੍ਹੀਆਂ ਲਈ ਰੁਜ਼ਗਾਰ ਦੇ ਮੌਕੇ ਬਚੇ ਰਹਿਣ, ਇਹ ਭਾਵਨਾਵਾਂ ਰੱਖ ਕੇ, ਵੱਡੀਆਂ ਉਮੀਦਾਂ ਰੱਖ ਕੇ ਸੰਘਰਸ਼ ਕਰ ਰਹੇ ਹੋ। ਤੁਹਾਡਾ ਜਜ਼ਬਾ, ਤੁਹਾਡੇ ਦ੍ਰਿੜ ਇਰਾਦੇ ਜਿਸ ਕਿਸਮ ਦੇ ਸਾਨੂੰ ਬਣੇ ਦਿਖਾਈ ਦੇ ਰਹੇ ਨੇ, ਤਾਂ ਇਹੋ ਜਿਹੀਆਂ ਤਾਕਤਾਂ ਕਦੇ ਵੀ ਹਰਦੀਆਂ ਨਹੀਂ ਹੁੰਦੀਆਂ।
ਹਾਰ ਜਿੱਤ ਦੇ ਮਾਇਨੇ ਕਿਹੜੀ ਗੱਲ ਚੋਂ ਅੰਕ ਕੇ ਕੱਢੇ ਜਾਂਦੇ ਆ? ਹਾਰ ਜਿੱਤ ਦੇ ਮਾਇਨੇ ਹੁੰਦੇ ਆ ਸੰਘਰਸ਼ ਦੀ ਦਿਸ਼ਾ ਠੀਕ ਹੋਣਾ, ਉਹਦੀ ਅਗਵਾਈ ਕਰਨ ਵਾਲੇ ਵਰਕਰਾਂ ਦਾ ਜਾਬਤੇ 'ਚ ਰਹਿਣਾ ਤੇ ਆਗੂਆਂ ਦਾ ਜੋਸ਼ ਤੇ ਹੋਸ਼ ਨੂੰ ਮਿਲਾ ਕੇ ਅਗਵਾਈ ਨੂੰ ਅੱਗੇ ਪਿੱਛੇ ਕਰਨ ਦਾ ਰਸਤਾ ਦਿਖਾਉਣਾ। ਇਹ ਗੱਲਾਂ ਸਾਰੀਆਂ ਮੈਂ ਆਪਣੀਆਂ ਅੱਖਾਂ ਰਾਹੀਂ ਪੂਰੇ ਇਸ ਅੰਦੋਲਨ 2 ਦੀਆਂ ਵੱਖ-ਵੱਖ ਘਟਨਾਵਾਂ ਤੋਂ ਦੇਖ ਰਿਹਾ। ਇਹ ਵੱਖ-ਵੱਖ ਘਟਨਾਵਾਂ ਨੇ ਜੋ ਇਤਿਹਾਸ ਰਚਣੇ ਸ਼ੁਰੂ ਕੀਤੇ ਹੈ, ਇਹਨਾਂ ਦੇ ਜੇ ਆਪਾਂ ਵਿਆਖਿਆ ਕਰਾਂਗੇ, ਲੰਮੀ ਚੌੜੀ ਇੱਕ ਵਿਆਖਿਆ, ਇੱਕ ਵੱਡੀ ਹਿਸਟਰੀ ਤਿਆਰ ਹੋ ਜਾਣੀ ਹੈ ਅੰਦੋਲਨਾਂ ਦੀ। ਪਰ ਜੇ ਮੋਟੇ ਰੂਪ 'ਚ ਕਹਿਣਾ ਹੋਵੇ, ਜੇ ਮੋਟੇ ਰੂਪ 'ਚ ਕਹਿਣਾ ਹੋਵੇ ਕਿ ਕੇਂਦਰ ਦੀ ਹਕੂਮਤ ਜਿਹਦੇ ਵਿੱਚ ਖੇਤੀਬਾੜੀ ਮਾਹਰ ਵਾਧੂ ਨੇ, ਜਿਹਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਛੰਡੇ ਹੋਏ ਚੋਟੀ ਦੇ ਲੀਡਰ, ਉਹਨਾਂ ਕੋਲ ਵੱਖ-ਵੱਖ ਨੀਤੀਆਂ ਦੇ ਮਾਹਿਰ ਲੋਕ, ਪੂਰੇ ਮੁਲਕਾਂ ਦੀਆਂ ਨੀਤੀਆਂ ਦੇ ਘਾੜੇ, ਪਰ ਤੁਹਾਡੇ ਅੰਦੋਲਨ ਦੀ ਦਿਸ਼ਾ, ਤੁਹਾਡੀਆਂ ਮੰਗਾਂ, ਤੁਹਾਡੇ ਚੁੱਕੇ ਮੁੱਦੇ ਇਸ ਕਿਸਮ ਦੇ ਨੇ ਜਿਹੜੇ ਉਸ ਕੇਂਦਰੀ ਹਕੂਮਤ ਦੀਆਂ ਜਿੰਨੀਆਂ ਵੀ ਮੀਟਿੰਗਾਂ ਆਪਣੇ ਨਾਲ ਅੱਜ ਤੱਕ ਹੋਈਆਂ, ਸਾਰੀਆਂ ਮੀਟਿੰਗਾਂ ਦੇ ਵਿੱਚ ਦੇਖਿਆ, ਚਾਰ ਮੀਟਿੰਗਾਂ ਪਹਿਲੇ ਰੌਂਡਾਂ ਦੇ ਵਿੱਚ ਹੋਈਆਂ ਜਦੋਂ ਅੰਦੋਲਨ ਸ਼ੁਰੂ ਹੋਇਆ। ਦੋ ਮੀਟਿੰਗਾਂ ਹੁਣ ਹੋਈਆਂ, ਇੱਕ ਮੀਟਿੰਗ ਕੱਲ੍ਹ ਲਾਸਟ ਮੀਟਿੰਗ ਹੋਈ। ਤਾਂ ਉਹਨਾਂ ਸਾਰੀਆਂ ਮੀਟਿੰਗਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਜੋ ਸਾਰੀ ਗੱਲਬਾਤ ਨੂੰ ਐਨਾਲਾਈਜ਼ ਕੀਤਾ, ਸਮਝਿਆ, ਤੁਹਾਡੇ ਆਗੂਆਂ ਨੇ ਜਿੰਨੇ ਤੱਥਾਂ ਦੇ ਆਧਾਰ ਤੇ ਗੱਲਬਾਤ ਕੀਤੀ, ਸਰਕਾਰ ਦੇ ਕੋਲ ਜਵਾਬ ਹੀ ਮੁੱਕ ਜਾਂਦੇ ਸਨ। ਇਹ ਨਹੀਂ, ਇਹਦਾ ਮਤਲਬ ਮੈਂ ਪਹਿਲਾਂ ਹੀ ਦੱਸ ਦਿੱਤਾ ਵੀ ਉਹ ਅਣਜਾਣ ਨੇ ਉਹਨਾਂ ਗੱਲਾਂ ਬਾਰੇ। ਜਵਾਬ ਮੁੱਕਣ ਦਾ ਮਤਲਬ ਉਦੋਂ ਸਮਝ ਪੈਂਦਾ ਸਪਸ਼ਟ ਰੂਪ ਦੇ ਵਿੱਚ, ਜਦੋਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹ ਕਹਿੰਦੇ ਆ ਵੀ ਸਾਨੂੰ ਜੋ ਤੁਹਾਡੇ ਕੋਲੇ ਡਾਟੇ ਹੈ, ਅੰਕੜੇ ਹੈ।